ਸੰਤ ਬਾਬਾ ਗੁਰਦੀਪ ਸਿੰਘ ਜੀ ਖਜਾਲੇ ਵਾਲੇ, ਗੁਰਦੁਆਰਾ ਟਾਹਲੀ ਸਾਹਿਬ, ਰਾਮਪੁਰ ਨਜ਼ਦੀਕ ਕਾਦੀਆਂ, ਅੱਜ ਭਗਵਾਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦਿਆਂ ਦਾ ਪ੍ਰਗਟ ਦਿਨ, ਪ੍ਰਕਾਸ਼ ਦਿਨ ਮਨਾਇਆ ਜਾ ਰਿਹਾ ਹੈ। ਬੇਨਤੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰੋ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪ ਕੇ ਜੀਵਨ ਸਫਲ ਕਰੀਏ। ਜਿਸ ਤਰ੍ਹਾਂ ਭਗਵਾਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦਿਆਂ ਨੇ ਆਪਣਾ ਜਨਮ ਸਫਲ ਕੀਤਾ, ਇਸੇ ਤਰ੍ਹਾਂ ਆਪਾਂ ਵੀ ਸੇਵਾ ਤੇ ਸਿਮਰਨ ਕਰਕੇ ਜਨਮ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਬਾਬਾ ਸ਼੍ਰੀ ਚੰਦਰ ਮਹਾਰਾਜ ਕੀ। ਅੱਜ ਸਾਧ ਸੰਗਤ ਜੀ, ਅਸੀਂ ਇਸ ਸਮੇਂ ਜਲੰਧਰ ਜ਼ਿਲ੍ਹੇ ਚੋਂ, ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਗੁਰੂ ਅਰਜਨ ਦੇਵ ਜੀ ਦੇ ਬਰਾਤੀ ਬਣ ਕੇ ਮਾਊ ਸਾਹਿਬ ਵਿਖੇ ਮਾਤਾ ਗੰਗਾ ਜੀ ਨੂੰ ਵਿਆਹੁਣ ਗਏ, ਉਸ ਸਥਾਨ ਤੋਂ ਸਮੇਤ ਮਹਾਂਪੁਰਖਾਂ ਦੀ ਮੰਡਲੀ ਲੈ ਕੇ ਬਾਬਾ ਜੀ ਦੇ ਕਾਦੀਆਂ ਟਾਹਲੀ ਸਾਹਿਬ ਵਿਖੇ ਸ- ਗੁਰਦਾਸਪੁਰ ਇਲਾਕੇ ਦੇ ਵਿੱਚ ਸੰਤ ਬਾਬਾ ਨਸੀਬ ਸਿੰਘ ਜੀ, ਉਹਨਾਂ ਨੇ ਜੋ ਕਿ ਬਾਬਾ ਸ਼੍ਰੀ ਚੰਦ ਜੀ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਦਿਹਾੜਾ ਸਮੂਹ ਸੰਗਤ ਤੇ ਸਾਧੂ ਮਹਾਂਪੁਰਖਾਂ ਦੇ ਨਾਲ ਰਲ ਕੇ ਮਨਾ ਰਹੇ ਹਨ। ਅਸੀਂ ਅੱਜ ਦੇ ਸਮਾਗਮ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਲੱਖ ਲੱਖ ਮੁਬਾਰਕਾਂ ਦੇ ਰਹੇ ਹਾਂ ਕਿ ਇਹੋ ਜਿਹੇ ਸਮਾਗਮ, ਇਹੋ ਜਿਹੇ ਮਹਾਂਪੁਰਖਾਂ ਨੂੰ ਉਪਰਾਲੇ ਤੇ ਸੰਗਤ ਨੂੰ ਰਲ ਕੇ ਕਰਨੇ ਚਾਹੀਦੇ ਹਨ ਤੇ ਸਾਰੀਆਂ ਇਲਾਕੇ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਸ੍ਰੀ ਮਹੰਤ ਨਸੀਬਦਾਸ ਜੀ, ਜੋ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦਾ ਦਿਵਸ ਮਨਾਉਂਦੇ ਹੋਏ ਬੜੇ ਬੜੇ ਦੂਰੋਂ ਮਹਾਂਪੁਰਸ਼ ਇਕੱਠੇ ਹੋਏ ਹੋਏ ਨੇ। ਸ੍ਰੀ ਮਾਨ ਮਹੰਤ ਨਾਨਕ ਚੱਕ ਸਾਹਿਬ ਤੋਂ ਹਰੀ ਕੁੰਭ ਦਾਸ ਜੀ, ਸ੍ਰੀ ਮਹੰਤ ਅੰਮ੍ਰਿਤਸਰ ਤੋਂ ਸਤਨਾਮ ਦਾਸ ਜੀ, ਸ੍ਰੀ ਮਾਨ ਮਹੰਤ ਗੌਤਮ ਮੁਨੀ ਜੀ ਇਸ ਉਤਸਵ ਦੇ ਵਿੱਚ ਹਾਜ਼ਰੀ ਭਰ ਰਹੇ ਹਨ। ਬੜੀ ਦੂਰੋਂ ਸਾਧ ਸੰਗਤ ਆਣ ਕੇ ਲੰਗਰ ਪਾਣੀ ਛਕ ਰਹੇ ਹਨ ਔਰ ਸੰਤਾਂ ਦੇ ਸੰਗ ਵੱਡੇ ਭਾਗਾਂ ਨਾਲ ਹੀ ਪ੍ਰਾਪਤ ਹੁੰਦਾ ਹੈ ਕਿ ਉਹ ਜਿਨ੍ਹਾਂ ਦੇ ਚੰਗੇ ਕਰਮ ਕੀਤੇ ਹੋਣ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਹਿੰਦੇ ਨਾਮ ਜਪੋ, ਆਪ ਜਪੇ ਅਵਰੈ ਨਾਮ ਜਪਾਵੈ। ਐਸੇ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ। ਆਓ ਸਾਧ ਸੰਗਤ ਜੀਓ, ਇਹ ਪ੍ਰਕਾਸ਼ ਉਤਸਵ ਮਨਾਉਂਦੇ ਹੋਏ ਸੰਤ ਮਹਾਰਾਜ ਮਹਾਂਪੁਰਸ਼ ਸ੍ਰੀਮਾਨ ਮਹੰਤ ਨਸੀਬਦਾਸ ਜੀ ਦੇ ਕਿਰਪਾ ਦੁਆਰਾ ਇਹ ਮਹਾਂਪੁਰਸ਼ਾਂ ਨੇ ਚਰਨ ਪਾਏ ਨੇ। ਇਹ ਬੈਕੁੰਠ ਨਗਰ ਹੈ। ਬੈਕੁੰਠ ਨਗਰ ਜਹਾਂ ਸੰਤ ਵਾਸਾ, ਪ੍ਰਭ ਚਰਨ ਕਮਲ ਰਿੱਧ ਮਾਹਿ ਨਿਵਾਸਾ। ਜਿੱਥੇ ਮਹਾਂਪੁਰਸ਼ਾਂ ਦੇ ਚਰਨ ਪੈਂਦੇ ਹਨ, ਉਸ ਅਠਾਠਾਂ ਤੀਰਥਾਂ ਦੇ ਸਮਾਨ ਉਸ ਉਹ ਥਾਂ ਸੁਹਾਵਾ, ਜਿੱਥੇ ਮੇਰਾ ਜਾਏ ਬਹੇ ਸਤਿਗੁਰੂ ਸੋ ਥਾਨ ਸੁਹਾਵਾ। ਐਸੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਤੇ ਬੜਾ ਮਹਾਂਪੁਰਸ਼ਾਂ ਦਾ ਕਿਰਪਾ ਹੋਈ। ਬੋਲੋ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਮਹਾਰਾਜ ਕੀ ਜੈ।
ਪਿੰਡ ਰਾਮਪੁਰਾ ਵਿੱਚ ਬਾਬਾ ਨਸੀਬ ਦਾਸ ਜੀ ਬਾਬਾ ਜੀ ਦਾ, ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਮਨਾ ਰਹੇ। ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਿਓ। ਬਹੁਤ ਬਹੁਤ ਵਧਾਈਆਂ ਜੀ ਸਮੂਹ ਸਾਧ ਸੰਗਤ ਨੂੰ, ਆਈ ਹੋਈ ਸੰਗਤ ਦਾ ਧੰਨਵਾਦ ਜੀ। ਕਦਮ ਕਦਮ ਬਾਬਾ ਜੀ ਲੇਖੇ ਲਾਇਓ ਸਾਰਿਆਂ ਦਾ। ਬੋਲੋ ਸ਼੍ਰੀ ਚੰਦ ਮਹਾਰਾਜ ਜੀ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀਆਂ ਭਰਿਆ ਦਿਨ ਹੈ ਜੀ। ਅੱਜ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਪਿੰਡ ਰਾਮਪੁਰ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਸੀਬ ਸਿੰਘ ਜੀ ਵੱਲੋਂ ਸਾਲਾਨਾ ਸਮਾਗਮ ਕਰਵਾਇਆ ਜਾਂਦਾ ਹੈ। ਅੱਜ ਇਸ ਸਮਾਗਮ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਮਿਲਿਆ ਹੈ, ਸੰਗਤਾਂ ਦੇ ਦਰਸ਼ਨ ਕੀਤੇ ਨੇ, ਸੋ ਬੜਾ ਮਨ ਖੁਸ਼ ਹੋਇਆ ਜੀ। ਹਰ ਸਾਲ ਹੀ ਹਾਜ਼ਰੀ ਲਗਵਾਉਣ ਆਉਂਦੇ ਹਾਂ। ਸਾਡੇ ਸਤਿਕਾਰਯੋਗ ਨੇਤਾ ਐਮ ਐਲ ਏ ਸ਼ੈਰੀ ਕਲਸੀ ਜੀ ਵੀ ਹਮੇ- ਹਮੇਸ਼ਾ ਇਸ ਸਥਾਨ ਤੇ ਆਣ ਕੇ ਹਾਜ਼ਰੀ ਲਗਵਾ ਕੇ ਜਾਂਦੇ ਨੇ, ਵੱਡੀਆਂ ਬਖਸ਼ਿਸ਼ਾਂ ਲੈ ਕੇ ਗਏ ਨੇ ਇੱਥੋਂ। ਸੋ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਜੀ ਉਹ ਸਭਨਾਂ ਜੀਆਂ ਉੱਤੇ ਮਿਹਰ ਭਰੇ ਹੱਥ ਰੱਖਿਓ। ਔਰ ਜੋ ਇਹ ਦੁੱਖ ਦਾ ਸਮਾਂ ਪੰਜਾਬ ਦੇ ਉੱਤੇ ਇਸ ਟਾਈਮ ਨਿਕਲ ਰਿਹਾ, ਜੋ ਹ- ਤੁਸੀਂ ਦੇਖਿਆ ਕਿ ਹੜ੍ਹਾਂ ਦਾ ਪ੍ਰਕੋਪ ਜੋ ਰਿਹਾ ਪਿਛਲੇ ਦਿਨਾਂ ਦੌਰਾਨ, ਉਸ ਸਮੇਂ ਦੌਰਾਨ ਜੋ ਲੋਕਾਂ ਦੇ ਵਿੱਚ ਵੱਡਾ ਨੁਕਸਾਨ ਹੋਇਆ ਲੋਕਾਂ ਦਾ। ਸੋ ਉਸ ਨੁਕਸਾਨ ਦੀ ਭਰਪਾਈ ਉਹ ਪਰਮਾਤਮਾ ਆਪ ਹੀ ਕਰ ਸਕਦਾ, ਲੋਕ ਨਹੀਂ ਕਰ ਸਕਦੇ। ਪਰ ਅਸੀਂ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੈ, ਸੱਚੇ ਪਾਤਸ਼ਾਹ ਜੀ ਉਹਨਾਂ ਉੱਤੇ ਮਿਹਰ ਭਰਿਆ ਹੱਥ ਰੱਖਿਓ ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਤੇ ਮੈਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਔਰ ਆਪਣੇ ਸਤਿਕਾਰਯੋਗ ਨੇਤਾ ਸ਼ੈਰੀ ਕਲਸੀ ਜੀ ਵੱਲੋਂ ਅੱਜ ਦੇ ਇਸ ਖੁਸ਼ੀਆਂ ਭਰੇ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਭਗਵਾਨ ਸ੍ਰੀ ਚੰਦਰ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਡੇਰਾ ਸ੍ਰੀ ਚੰਦਰ ਮਹਾਰਾਜ ਟਾਹਲੀ ਸਾਹਿਬ, ਪਿੰਡ ਰਾਮਪੁਰ ਵਿਖੇ, ਨੇੜੇ ਬਟਾਲਾ ਕਾਦੀਆਂ, ਸਾਡੇ ਮਹਾਂਪੁਰਸ਼ ਸੰਤ ਬਾਬਾ ਨਸੀਬ ਸਿੰਘ, ਚੜ੍ਹਦੀ ਕਲਾ ਦੇ ਸੰਤ, ਜਿਹਨੂੰ ਪੰਜਾਬੀ 'ਚ ਘੈਂਟ ਸੰਤ ਕਹਿੰਦੇ ਨੇ, ਘੈਂਟ ਸੰਤ ਔਰ ਪ੍ਰਧਾਨ ਇੰਟਰਨੈਸ਼ਨਲ ਸੰਤ ਸਮਾਜ ਨੇ ਸਾਡੇ ਛੋਟੇ ਫਰੀ ਗੁਰਦਾਸਪੁਰ ਜ਼ਿਲ੍ਹੇ ਦੇ। ਅਤੇ ਇਹ ਮਹਾਂਪੁਰਸ਼ਾਂ ਨੇ ਉੱਦਮ ਨਾਲ ਧੰਨ ਧੰਨ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਅੱਜ ਮਨਾਇਆ। ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਮਹਾਂਪੁਰਸ਼ ਸਾਡੇ ਬਹੁਤ ਉੱਦਮੀ ਨੇ, ਬਹੁਤ ਸਾਰੇ ਸਾਰੇ ਧਰਮਾਂ ਦੇ ਮਹਾਂਪੁਰਸ਼ ਆਏ, ਰਾਜਨੀਤਿਕ ਲੋਕ ਆਏ, ਐਮ ਐਲ ਏ ਸਾਹਿਬ ਆਏ, ਹੋਰ ਸੰਗਤਾਂ ਇਲਾਕੇ ਦੀਆਂ ਆਈਆਂ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਅਤੇ ਭਗਵਾਨ ਸ੍ਰੀ ਚੰਦਰ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਭਗਵਾਨ ਸ੍ਰੀ ਚੰਦਰ ਮਹਾਰਾਜ ਦੀ ਸਿੱਖ ਪੰਥ ਨੂੰ, ਸਿੱਖ ਧਰਮ ਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਸਾਰੀ ਉਮਰ ਤਪੱਸਿਆ ਕੀਤੀ ਹੈ, ਵਿਆਹ ਨਹੀਂ ਕਰਾਇਆ, ਸ਼ਾਦੀ ਨਹੀਂ ਕਰਾਈ, ਜਤੀ ਸੀ ਔਰ ਉਹਨੇ ਦੇਸ਼ ਦੇ ਵਿੱਚ ਸਾਰੇ ਥਾਵਾਂ 'ਤੇ ਜਾ ਕੇ ਧਰਮ ਦਾ ਪ੍ਰਚਾਰ ਕੀਤਾ, ਆਪਣੇ ਪ੍ਰਚਾਰ ਦੇ ਕੇਂਦਰ ਖੋਲ੍ਹੇ। ਸੋ ਇੱਕ ਸੰਪਰਦਾ ਪੈਦਾ ਕੀਤੀ, ਉਦਾਸੀਨੀ ਸੰਪਰਦਾ। ਇਹ ਸੰਪਰਦਾ ਜਿਹੜੀ ਉਦਾਸੀ ਸੰਪਰਦਾ, ਇਹਦੀ ਸਿੱਖ ਪੰਥ ਨੂੰ, ਸਿੱਖ ਧਰਮ ਨੂੰ ਬਹੁਤ ਵੱਡੀ ਦੇਣ ਆ, ਜਿਨ੍ਹਾਂ ਨੇ ਸਿੱਖ ਧਰਮ ਦਾ ਪ੍ਰਚਾਰ ਸਿੱਖ ਧਰਮ ਦਾ ਪ੍ਰਚਾਰ ਕੀਤਾ ਔਰ ਲੋਕਾਂ ਨੂੰ ਜਦੋਂ ਹਸਪਤਾਲ ਨਹੀਂ ਸੀ ਉਦੋਂ ਦਵਾਈਆਂ ਦੀ ਸੇਵਾ ਕੀਤੀ ਅਤੇ ਡੇਰਿਆਂ 'ਚ ਵਿੱਦਿਆ ਕੇਂਦਰ ਸਨ, ਉਦੋਂ ਫਿਰ ਗੁਰਮੁਖੀ ਡੇਰਿਆਂ ਵਿੱਚ ਪੜ੍ਹਾਈ ਜਾਂਦੀ ਸੀ। ਸੋ ਇਹ ਸਾਰੀ ਦੇਣ ਮਹਾਂਪੁਰਸ਼ ਦੀ ਮਹਾਂਪੁਰਸ਼ਾਂ ਦੀ ਆ। ਸੰਤ ਕਿਰਪਾਲ ਦਾਸ ਜੀ, ਜਦੋਂ ਭੰਗਾਣੀ ਦਾ ਯੁੱਧ ਹੋਇਆ, ਉਹ ਉਦਾਸੀ ਸੰਤ ਸਨ ਸੰਤ ਸਨ ਸੰਤ ਕਿਰਪਾਲ ਦਾਸ ਜੀ, ਅਤੇ ਉਹਨਾਂ ਨੇ ਵੀ ਖੋ ਸੋਟਾ ਲੈ ਕੇ ਜਦੋਂ ਜੰਗ ਯੁੱਧ ਵਿੱਚ ਆਏ ਅਤੇ ਮ ਮੁਗਲਾਂ ਦੇ ਸੋਟੇ ਸਿੱਟੇ ਅਤੇ ਗੁਰੂ ਸਾਹਿਬ ਇੰਨੇ ਖੁਸ਼ ਹੋਏ, ਬਹੁਤ ਹੱਸੇ, ਹੱਸ ਕੇ ਕਹਿੰਦੇ ਆ ਜਾਓ ਮਹਾਂਪੁਰਸ਼, ਬਸ ਤੁਹਾਡੀ ਸੇਵਾ ਪ੍ਰਵਾਨ ਹੋ ਗਈ ਆ। ਕਹਿਣ ਦਾ ਭਾਵ ਇਹਨਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਸੇਵਾ ਕਰੀ, ਧਰਮ ਪ੍ਰਚਾਰ ਕਰਕੇ ਸੇਵਾ ਕਰੀ ਔਰ ਦਵਾਈਆਂ ਦੇ ਕੇ ਸੇਵਾ ਕਰੀ। ਸੋ ਉਹਨਾਂ ਮਹਾਂਪੁਰਸ਼ਾਂ ਦਾ ਅੱਜ ਪ੍ਰਕਾਸ਼ ਦਿਹਾੜਾ ਸੀ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਬਿਲਕੁਲ ਜੀ, ਅੱਜ ਹਰ ਸਾਲ ਦੀ ਤਰ੍ਹਾਂ ਬਾਬਾ ਨਸੀਬ ਸਿੰਘ ਜੀ, ਬਾਬਾ ਸ਼੍ਰੀ ਚੰਦ ਜੀ ਦੀ ਯਾਦ ਦੇ ਵਿੱਚ ਜਿਹੜਾ ਹਰ ਸਾਲ ਪ੍ਰਕਾਸ਼ ਦਿਹਾੜੇ ਤੇ ਅਨੇਕਾਂ ਸਾਧੂਆਂ ਸੰਤਾਂ ਨੂੰ, ਸੰਗਤ ਨੂੰ ਭੋਜਨ ਛਕਾ ਕੇ ਔਰ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਇਹ ਬੜੀ ਵੱਡੀ ਇਹਨਾਂ ਦੇ ਵਿੱਚ ਇੱਕ ਕਾਬਲੀਅਤ ਹੈ ਔਰ ਸ਼ਰਧਾ ਹੈ, ਔਰ ਜਿਹੜੇ ਜਿਸ ਇਨਸਾਨ ਦੇ ਵਿੱਚ ਸ਼ਰਧਾ ਹੋਵੇ, ਪਰਮਾਤਮਾ ਉਹਨੂੰ ਆਪ ਮੋਹਰੇ ਲਾ ਕੇ ਕੰਮ ਕਰਾਉਂਦਾ। ਸੋ ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਦੇ ਵੱਡਮੁੱਲੇ ਜਿਹੜੀ ਇਹ ਸੋਚ ਹੈ, ਉਹਦੇ ਤੋਂ ਵੀ ਮੈਂ ਖੁਸ਼ ਹਾਂ ਬਹੁਤ ਜ਼ਿਆਦਾ, ਔਰ ਮੈਨੂੰ ਆਸ ਹੈ ਵੀ ਇਹਨਾਂ ਨੂੰ ਵੇਖ ਕੇ ਹੋਰ ਵੀ ਲੋਕ ਜਿਹੜੇ ਨੇ ਉਹ ਵੀ ਵਧੀਆ ਢੰਗ ਨਾਲ ਆਪਣਾ ਜਿਹੜਾ ਸਮਾਂ ਲੋਕਾਂ ਦੀ ਸੇਵਾ ਦੇ ਵਿੱਚ ਬਤੀਤ ਕਰਨਗੇ। ਹੜ੍ਹ ਪੀੜਤਾਂ ਵਾਸਤੇ ਬਹੁਤ ਕੁਝ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ, ਤੁਹਾਡੇ ਸਾਹਮਣੇ ਜਿੱਥੇ ਜਿੱਥੇ ਜ਼ਰੂਰਤ ਪੈਂਦੀ ਹੈ ਉੱਥੇ ਉੱਥੇ ਆਮ ਆਦਮੀ ਪਾਰਟੀ ਜਿਹੜੀ ਹੈ ਹਰ ਇਨਸਾਨ ਦੇ ਨਾਲ ਖਲੋਤੀ ਨਜ਼ਰ ਆਈ। ਕਿਉਂਕਿ ਪਿੰਡਾਂ ਦੇ ਵਿੱਚ ਗਏ, ਜਿਹੜੀ ਸਭ ਤੋਂ ਵੱਡੀ ਗੱਲ ਸੀ, ਜਿੱਥੇ ਦਰਿਆਵਾਂ ਦਾ ਹੜ੍ਹ ਆਇਆ ਸੀ, ਪਾਣੀ ਜਿਹੜੇ ਰੋੜ ਆਇਆ ਸੀ, ਜਦੋਂ ਜਾ ਕੇ ਗਰਾਊਂਡ ਲੈਵਲ ਤੇ ਜਾ ਕੇ ਚੈੱਕ ਕੀਤਾ ਤੇ ਉੱਥੇ ਦੇਖਿਆ ਵੀ ਉੱਥੇ ਜਿਹੜੀ ਜਿੱਥੇ ਪਾਣੀ ਵਹਿਣ ਬਣਿਆ ਸੀ ਉੱਥੋਂ ਚਾਰ ਚਾਰ ਪੰਜ ਪੰਜ ਫੁੱਟ ਮਿੱਟੀ ਰੇਤਾ ਜਿਹੜੀ ਉੱਥੇ ਆ ਚੁੱਕੀ ਸੀ। ਤੇ ਉੱਥੋਂ ਦੇ ਲੋਕਾਂ ਨੇ ਇੱਕੋ ਬੇਨਤੀ ਕੀਤੀ ਵੀ ਸਰਕਾਰ ਸਾਡੀ ਆਪਣੀ ਆ, ਉਹਨਾਂ ਨੇ ਕਿਹਾ, ਪਰ ਜੇ ਤੁਸੀਂ ਸਾਨੂੰ ਮਿੱਟੀ ਚੁੱਕਣ ਦੀ, ਰੇਤਾ ਚੁੱਕਣ ਦੀ ਇਜਾਜ਼ਤ ਦੇ ਦਿਓ ਤੇ ਆਪਾਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ ਸਰਕਾਰ ਦੇ। ਔਰ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ, ਕਹਿੰਦੇ ਨਾ ਘਰ ਦਾ ਆਗੂ ਉਹ ਹੀ ਹੁੰਦਾ ਜਿਹੜਾ ਹਰ ਪਰਿਵਾਰ ਨੂੰ ਆਪਣੇ ਨੂੰ ਜ਼ਿੰਮੇਵਾਰੀ ਨਾਲ ਸੈੱਟ ਰੱਖਦਾ ਹੋਵੇ। ਜਦੋਂ ਲੋਕਾਂ ਦੀ ਆਵਾਜ਼ ਸੀਐਮ ਸਾਹਿਬ ਤੱਕ ਪਹੁੰਚੀ ਆ, ਉਹਨਾਂ ਨੇ ਫਿਰ ਇੱਕ ਜਿਹੜੀ ਪਹਿਲ ਕਦਮੀ ਕੀਤੀ, ਜਿਸ ਕਾ ਖੇਤ ਉਸੀ ਕੀ ਰੇਤ, ਵੀ ਜਿਹਦਾ ਖੇਤ ਆ ਉਹਦੀ ਰੇਤ ਆ, ਉਹ ਉਹਨਾਂ ਨੇ ਪ੍ਰਵਾਨਗੀ ਦਿੱਤੀ ਆ, ਤਾਂ ਜੋ ਕਿ ਅੱਜ ਮੈਨੂੰ ਲੱਗਦਾ ਵੀ ਸਾਰੇ ਲੋਕ ਜਿੰਨਾ ਉਹਨਾਂ ਦਾ ਨੁਕਸਾਨ ਹੋਇਆ ਹੈ, ਕੋਈ ਰੇਤਾ ਵੇਚ ਕੇ ਪੂਰਾ ਕਰ ਰਿਹਾ, ਕੋਈ ਮਿੱਟੀ ਵੇਚ ਕੇ ਪੂਰਾ ਕਰ ਰਿਹਾ। ਸੋ ਨੁਕਸਾਨ ਹੋਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਉਸ ਚੀਜ਼ ਤੋਂ ਵਧੀਆ ਉਹਨਾਂ ਦਾ ਰੁਜ਼ਗਾਰ ਜਿਹੜਾ ਵੱਧ ਚੁੱਕਿਆ। ਸੋ ਬਾਕੀ ਹਰ ਤਰ੍ਹਾਂ ਦੀ ਸੇਵਾ ਜਿਹੜੀ ਹੈ, ਜਿਨ੍ਹਾਂ ਦੇ ਕਈਆਂ ਦੇ ਮਕਾਨ ਟੁੱਟ ਗਏ ਸੀ, ਉੱਥੇ ਵੀ ਸਾਰੀਆਂ ਅਫਸਰਾਂ ਦੀਆਂ ਡਿਊਟੀਆਂ ਲਾਈਆਂ ਵੀ ਜੋ ਸਹੀ ਹੈ ਉਹਨਾਂ ਨੂੰ ਜਿਹੜਾ ਸਰਕਾਰ ਦੇ ਰੂਪ ਤੇ ਰੇਖਾ ਦੇ ਵਿੱਚ ਲੈ ਕੇ ਆਂਦਾ ਜਾਵੇ, ਤਾਂ ਜੋ ਕਿ ਉਹਨਾਂ ਦੀ ਵੀ ਮਦਦ ਕੀਤੀ ਜਾਵੇ। ਨਹੀਂ ਚਾਹੁੰਦਾ ਇਹਦੇ ਵਿੱਚ ਪੰਜਾਬ ਇੱਕ ਪੰਜਾਬੀਅਤ ਦੀ ਜਿਹੜੀ ਇਹ ਖੂਬੀ ਆ, ਜਿਹੜਾ ਇਹ ਮੈਂ ਕਹਿ ਸਕਦਾ ਵੀ ਸੁਭਾਅ ਆ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਆਲ ਵਰਲਡ ਦੇ ਵਿੱਚ ਮਸ਼ਹੂਰ ਆ। ਅੱਜ ਭਰਾਵਾਂ ਨੂੰ ਭਰਾਵਾਂ ਦੀ ਲੋੜ ਪਈ, ਖੜ ਗਏ ਸਾਰੇ ਆ, ਠੀਕ ਆ। ਇਹ ਤੇ ਫਿਰ ਆਪਣਾ ਪੰਜਾਬ ਸੀ ਜਿਹੜਾ ਅੱਜ ਕੋਈ ਸਾਡੀ ਮਦਦ ਕਰ ਰਿਹਾ। ਮੈਨੂੰ ਇਹ ਵੀ ਗੱਲ ਦੀ ਖੁਸ਼ੀ ਹੋਈ, ਹਰਿਆਣੇ ਤੋਂ ਕਈ ਟਰੱਕ ਟਰਾਲੀਆਂ ਆਈਆਂ ਵੀ ਆਪਾਂ ਉੱਥੇ ਸੇਵਾ ਕਰਨ ਜਾ ਰਹੇ ਹਾਂ। ਦਿੱਲੀ ਦੇ ਲੋਕਾਂ ਨੇ ਵੀ ਸਾਨੂੰ ਅੱਜ ਵੀ ਇੱਥੇ ਸੇਵਾ ਭੇਜੀ, ਕਹਿਣ ਦਾ ਭਾਵ ਜਿਹੜੀ ਕੰਬਲ ਕੀ, ਬੈੱਡ ਸ਼ੀਟਾਂ ਕੀ, ਬਹੁਤ ਕੁਝ ਭੇਜਿਆ। ਸੋ ਦਿਲ ਦੀ ਗਹਿਰਾਈ ਤੋਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਆਪਾਂ ਸਦਾ ਉਹਨਾਂ ਦੇ ਰਿਣੀ ਰਵਾਂਗੇ। ਔਰ ਇੱਕ ਗੱਲ ਹੈ, ਪੰਜਾਬੀਆਂ ਦਾ ਇੱਕ ਖਾਸ ਗੱਲ ਇਹ ਹੈ, ਜਿਹੜਾ ਕੋਈ ਥੋੜਾ ਕਰਦਾ ਉਹਦਾ ਫਿਰ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਦੇ ਹੁੰਦੇ। ਉਹਨੂੰ ਫਿਰ ਕਿਤੇ ਨਾ ਕਿਤੇ ਜਦੋਂ ਜ਼ਰੂਰਤ ਪਵੇ ਫਿਰ ਉਹਨੂੰ ਦੱਸਦੇ ਆ ਵੀ ਤੂੰ ਸਾਡੀ ਮਦਦ ਕੀਤੀ ਸੀ, ਅੱਜ ਵੱਧ ਚੜ ਕੇ ਤੇਰੇ ਨਾਲ ਖਲੋਤੇ ਆ। ਬੀਡੀਓ ਸਾਹਿਬ ਦੀ ਡਿਊਟੀ ਲਾ ਦਿੱਤੀ ਗਈ ਆ। ਜਿਨ੍ਹਾਂ ਜਿਨ੍ਹਾਂ ਦੇ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਕਹਿਣ ਲੱਗਾ, ਜਿਨ੍ਹਾਂ ਜਿਨ੍ਹਾਂ ਦੀ ਮਕਾਨਾਂ 'ਚ ਤਰੇੜਾਂ ਆਈਆਂ, ਨੁਕਸਾਨ ਹੋਇਆ ਵਾ, ਜੋ ਵੀ ਹੋਇਆ ਬੀਡੀਓ ਸਾਹਿਬ ਨੂੰ ਦੱਸੋ, ਨੋਟ ਕਰਾਓ, ਸਾਡੇ ਸਰਪੰਚ ਸਾਹਿਬਾਨਾਂ ਨੂੰ ਦੱਸੋ, ਨੋਟ ਕਰਾਓ, ਤਾਂ ਜੋ ਕਿ ਜੋ ਬਣਦੀ ਸਰਕਾਰ ਵੱਲੋਂ ਸਹਾਇਤਾ ਉਹਨਾਂ ਨੂੰ ਮੁਹੱਈਆ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀ ਸਮੁੱਚੀ ਸਾਧ ਸੰਗਤ ਜੀ, ਜਿਸ ਸਮਾਗਮ ਦੀ ਆਪਾਂ ਉਡੀਕ ਕਰ ਰਹੇ ਸਾਂ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਉਦਾਸੀ ਸੰਪਰਦਾ ਦੇ ਮੋਢੀ ਬ੍ਰਹਮ ਗਿਆਨੀ ਬਾਬਾ ਸ੍ਰੀ ਚੰਦ ਜੀ ਦਾ ਤਪ ਸਥਾਨ ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਰਾਮਪੁਰ, ਨੇੜੇ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹੈ। ਅੱਜ ਉਸ ਅਸਥਾਨ ਤੇ ਬਾਈ ਸਤੰਬਰ ਦਿਨ ਸੋਮਵਾਰ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਪੰਜ ਸੌ ਇਕੱਤੀਵਾਂ ਬਾਬਾ ਸ੍ਰੀ ਚੰਦ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ, ਉਸ ਤੋਂ ਬਾਅਦ ਕੀਰਤਨ ਦਰਬਾਰ ਸਜਿਆ। ਵੱਖ-ਵੱਖ ਸੰਤਾਂ ਮਹਾਂਪੁਰਖਾਂ ਨੇ ਕੀਰਤਨ ਕੀਤਾ, ਗੁਰਬਾਣੀ ਦੇ ਉਹਨਾਂ ਨੇ ਵਿਚਾਰ ਪੇਸ਼ ਕੀਤੇ, ਸੰਤਾਂ ਦੀ ਮਹਿਮਾ ਗਾਈ। ਉਸ ਤੋਂ ਬਾਅਦ ਜਿੰਨੇ ਵੀ ਅਸਥਾਨਾਂ ਦੇ ਸਾਧੂ ਸੰਤ ਮਹਾਤਮਾ ਜਬੀ ਤਬੀ ਉਹਨਾਂ ਦੀ ਪੰਗਤ ਲੱਗੀ। ਸਾਰੀਆਂ ਸੰਗਤਾਂ ਨੇ ਬੜੇ ਚਾਵਾਂ ਦੇ ਨਾਲ ਸਾਧੂਆਂ ਨੂੰ ਭੋਜਨ ਛਕਾਇਆ, ਉਹਨਾਂ ਨੂੰ ਦਾਨ ਦਰਸ਼ਨਾ ਜੋ ਵੀ ਉਹਨਾਂ ਨੂੰ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਸਮੁੱਚੀ ਸਾਧ ਸੰਗਤ ਨੇ। ਸਾਰੇ ਹੀ ਸਾਧੂਆਂ ਸੰਤਾਂ ਮਹਾਂਪੁਰਖਾਂ ਨੇ ਅਸੀਸ ਦਿੱਤੀ ਸੰਗਤਾਂ ਨੂੰ, ਜੋ ਵੀ ਤੁਹਾਨੂੰ ਦੁੱਖ ਨੇ ਉਹ ਸਾਰੇ ਦੂਰ ਹੋਣਗੇ, ਸੁੱਖਾਂ ਵਿੱਚ ਰਹੋਗੇ। ਜਿਨ੍ਹਾਂ ਦੇ ਪੁੱਤਰ ਮਾੜੀ ਸੰਗਤ ਨਸ਼ੇ ਵਿੱਚ ਪੈ ਗਏ ਨੇ, ਉਹਨਾਂ ਨੂੰ ਅਸੀਸ ਦਿੱਤੀ ਕਿ ਤੁਹਾਡੇ ਪੁੱਤਰ ਗੁਰੂ ਘਰ ਨਾਲ ਜੁੜਨਗੇ ਔਰ ਚੰਗੀ ਸੇਵਾ ਕਰਨਗੇ, ਸੰਗਤਾਂ ਦੇ ਦਰਸ਼ਨ ਦਾਰੇ ਕਰਨਗੇ। ਔਰ ਉਹਨਾਂ ਮਹਾਂਪੁਰਖਾਂ ਨੇ ਹੋਰ ਵੀ ਅਸੀਸਾਂ ਦਿੱਤੀਆਂ, ਜਿਨ੍ਹਾਂ ਦੇ ਘਰਾਂ 'ਚ ਪੁੱਤਰ ਨਹੀਂ ਉਹਨਾਂ ਨੂੰ ਬਾਬਾ ਸ੍ਰੀ ਚੰਦ ਪੁੱਤਰ ਬਖਸ਼ੇ, ਜਿਨ੍ਹਾਂ ਦੇ ਕਾਰੋਬਾਰ ਨਹੀਂ ਆ ਪਾਤਸ਼ਾਹ ਉਹਨਾਂ ਨੂੰ ਕਾਰੋਬਾਰ ਬਖਸ਼ੇ, ਜਿਹੜੇ ਰੋਗੀ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਆਉਣ ਵਾਲੇ ਸਾਲਾਨਾ ਫਿਰ ਇਸੇ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਪੰਜ ਸੌ ਬੱਤੀਵਾਂ ਇਸੇ ਤਰ੍ਹਾਂ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਵੇਗਾ। ਜਿਨ੍ਹਾਂ ਨੂੰ ਸਾਧੂਆਂ ਸੰਤਾਂ ਨੇ ਅਸੀਸਾਂ ਦਿੱਤੀਆਂ, ਉਹ ਫੇਰ ਆਉਣ ਵਾਲੇ ਮੇਲੇ ਦੀ ਉਡੀਕ ਕਰਨਗੇ। ਤਨ ਮਨ ਦੇ ਨਾਲ ਉਹ ਸੇਵਾ ਕਰਕੇ ਫੇਰ ਸਾਧੂਆਂ ਦਾ ਕੋਟ ਕੋਟ ਧੰਨਵਾਦ ਸ਼ੁਕਰਾਨਾ ਕਰਨਗੇ। ਮੇਰੇ ਨਾਲ ਇੰਟਰਨੈਸ਼ਨਲ ਸੰਤ ਸਮਾਜ ਦੇ ਸੰਤ ਸ਼ਮਸ਼ੇਰ ਸਿੰਘ ਜੀ ਬੈਠੇ ਨੇ, ਇਹਨਾਂ ਦੇ ਨਾਲ ਹੋਰ ਵੀ ਮਹਾਂਪੁਰਖ ਬੈਠੇ ਨੇ ਲੁ- ਲੁਧਿਆਣੇ ਤੋਂ, ਹੋਰ ਵੀ ਮਹਾਂਪੁਰਖ ਸਾਰੇ ਚਲੇ ਗਏ ਨੇ, ਆਪ ਜਾਣਦੇ ਹੋ, ਸਿਆਸੀ ਪਾਰਟੀਆਂ ਵੀ ਆਈਆਂ, ਹੋਰ ਵੀ ਮਹਾਂਪੁਰਖ ਆਏ। ਇਸ ਸਥਾਨ ਤੇ ਸਾਰੀਆਂ ਸੰਗਤਾਂ ਨੇ ਤਿਲ ਫੁੱਲ ਭੇਟਾਵਾਂ ਭੇਜ ਕੇ ਦੇਸ਼ ਵਿਦੇਸ਼ ਦੀਆਂ ਨੇ ਸਾਧੂਆਂ ਸੰਤਾਂ ਕੋਲੋਂ ਅਸੀਸ ਲਈ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਓਟ ਆਸਰਾ ਲਿਆ, ਆਸ਼ੀਰਵਾਦ ਲਿਆ।
ਜਿਹੜੀਆਂ ਵੀ ਇਹ ਸੇਵਾਵਾਂ ਵਿੱਚ ਗਲਤੀਆਂ ਨੇ, ਬਾਬਾ ਨਾਨਕ, ਬਾਬਾ ਸ੍ਰੀ ਚੰਦ ਜੀ ਸਾਨੂੰ ਮਾਫ ਕਰੇ, ਸਾਡੇ ਤੇ ਮਿਹਰ ਭਰਿਆ ਹੱਥ ਰੱਖੇ। ਇਸੇ ਤਰ੍ਹਾਂ ਹੀ ਕਾਰ ਸੇਵਾ ਇਸ ਸਥਾਨ ਦੀ ਚੱਲਦੀ ਰਹੇ, ਸਾਧੂਆਂ ਸੰਤਾਂ ਦੇ ਦਰਸ਼ਨ ਕਰਦੇ ਰਹੀਏ, ਉਹਨਾਂ ਦੀ ਸੇਵਾ ਕਰਕੇ ਅਸੀਸਾਂ ਲੈਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।